ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀਤ ਸਿੰਘ। ਨਵੀਂ ਵੀਡੀਓ, ਨਵਾਂ ਕੰਮ, ਨਵੀਂ ਜਾਣਕਾਰੀ, WTC ਤੋਂ ਤੁਹਾਡੇ ਰੂਬਰੂ ਹੋ ਰਿਹਾ ਨਵਾਂ ਕੰਮ ਲੈ ਕਰਕੇ। ਵੀਡੀਓ ਦੇ ਟਾਈਟਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਅੱਜ ਦੇ ਵੀਡੀਓ ਵਿੱਚ ਆਪਾਂ ਕੀ ਚੀਜ਼ ਸ਼ੇਅਰ ਕਰਨ ਜਾ ਰਹੇ ਹਾਂ। ਅੱਜ ਅਸੀਂ ਇੱਕ ਨਵਾਂ ਕੰਮ ਲੈ ਕੇ ਆਏ ਹਾਂ ਪੰਜਾਬ ਦੇ ਵਿੱਚ ਪਹਿਲੀ ਵਾਰੀ, ਸ਼ਾਰਟ ਟਰਮ ਦਾ ਕੋਰਸ ਪਲੰਬਿੰਗ ਦਾ। ਪਲੰਬਿੰਗ ਦੇ, ਕਿਉਂਕਿ ਸਾਡੇ ਕੋਲ ਮੋਸਟਲੀ ਸਟੂਡੈਂਟ ਜਿਹੜੇ ਕੈਨੇਡਾ ਵਾਲੇ ਆਉਂਦੇ ਸੀ, ਸਾਨੂੰ ਪੁੱਛਦੇ ਸੀ, "ਸਰ, ਪਲੰਬਿੰਗ ਦਾ ਕੰਮ ਵੀ ਸ਼ੁਰੂ ਕਰੋ।" ਸੋ ਪਲੰਬਿੰਗ ਦਾ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ ਹੋਇਆ ਆ। ਮੇਰੇ ਨਾਲ ਆ ਮਨਿੰਦਰ ਸਿੰਘ ਜੀ, ਤੇ ਇਹ ਜਿਹੜੇ ਸਾਡੇ ਇੰਸਟ੍ਰਕਟਰ ਵੀ ਆ, ਤਕਰੀਬਨ ਇਹਨਾਂ ਦਾ 22 ਤੋਂ 24 ਸਾਲ ਦਾ ਐਕਸਪੀਰੀਅੰਸ ਹੈਗਾ, ITI holder ਆ, ਡਿਪਲੋਮਾ ਹੋਲਡਰ ਆ। ਮਨਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹਾਲ ਚਾਲ?
ਸਰ, ਠੀਕ ਠਾਕ ਹੋ? ਠੀਕ ਹੈ ਜੀ।
ਪਹਿਲਾਂ ਤੇ ਇਹ ਕਿ ਸਾਡੀ ਵੀਡੀਓ ਦੇ ਵਿੱਚ, ਸਾਡੇ ਕੰਮ ਦੇ ਵਿੱਚ ਤੁਹਾਡਾ ਸਵਾਗਤ ਹੈ।
ਬਿਲਕੁਲ।
ਤੇ ਕਿੰਨੇ ਟਾਈਮ ਦੀ ਆਪਾਂ ਇਹ ਜਿਹੜੀ ਟ੍ਰੇਨਿੰਗ ਪਲੰਬਿੰਗ ਦਾ ਕੰਮ ਕਰਾਉਂਦੇ ਆ, ਇਹ ਕਿੰਨੇ ਟਾਈਮ ਦਾ ਕੋਰਸ ਹੈ ਜੀ?
1.5 ਮਹੀਨੇ ਦੀ ਕਰੀ ਦੀ ਜੀ ਆਪਾਂ।
1.5 ਮਹੀਨੇ ਦਾ?
ਹਾਂਜੀ।
ਅੱਛਾ, 1.5 ਮਹੀਨੇ ਦਾ ਕੋਰਸ ਹੈ।
ਹਾਂਜੀ।
ਤੇ ਤਕਰੀਬਨ 1.5 ਮਹੀਨੇ ਵਿੱਚ ਕਿਹੜੀ ਕਿਹੜੀ ਤੁਸੀਂ ਪਲੰਬਿੰਗ ਦਾ ਕੰਮ ਦੱਸਦੇ ਆ?
1.5 ਮਹੀਨੇ ਦੇ ਸਰ ਕਰੀਦਾ, 3 ਘੰਟੇ ਦਾ ਟਾਈਮ ਹੈ ਜੀ, ਕਲਾਸ ਟਾਈਮ।
3 ਘੰਟੇ ਦੀ ਕਲਾਸ ਹੈ?
3 ਘੰਟੇ ਕਲਾਸ ਟਾਈਮ, ਹਾਂਜੀ।
ਅੱਛਾ।
ਉਹਦੇ ਵਿੱਚ ਸਰ ਅਸੀਂ ਹਾਊਸ ਪਲੰਬਰ ਹੀ ਕਰੀਦੀ।
ਹਾਊਸ ਪਲੰਬਿੰਗ ਦਾ ਕੰਮ ਵੀ ਕਰਦੇ ਆ, ਕਮਰਸ਼ੀਅਲ ਵੀ ਕਮਰਸ਼ੀਅਲ ਵੀ ਕਰਦੇ।
ਕਮਰਸ਼ੀਅਲ ਵੀ ਕਰਦੇ ਹਾਂ, ਹਾਂਜੀ। ਕਮਰਸ਼ੀਅਲ ਵੀ ਕਰਦੇ
ਸੋ ਦੋਸਤੋ, ਹਾਊਸ ਪਲੰਬਿੰਗ ਦਾ ਕੰਮ ਵੀ ਚੱਲਦਾ, ਕਮਰਸ਼ੀਅਲ ਦਾ ਜਿਹੜਾ ਹੈਗਾ ਆ ਉਹ ਵੀ ਅਸੀਂ ਦੱਸਦੇ ਹਾਂ ਪਲੰਬਿੰਗ ਦਾ ਕੰਮ ਇਹਦੇ ਵਿੱਚ। ਜਿਹੜੇ ਤੁਸੀਂ ਦੇਖ ਰਹੇ ਆ ਮੁੰਡੇ ਸਾਡੇ ਪਲੰਬਿੰਗ ਦਾ ਕੰਮ ਕਰਨ ਜਾ ਰਹੇ ਆ, ਜਿਹੜੇ ਸਾਡੇ ਕੋਲ ਸਟੂਡੈਂਟ ਵੀ ਆਏ ਹੋਏ ਆ ਕੈਨੇਡਾ ਜਾਣ ਵਾਲੇ, ਉਹ 1.5 ਮਹੀਨੇ ਦਾ ਕੋਰਸ ਜਾਂ ਟ੍ਰੇਨਿੰਗ ਕਰਦੇ ਆ। ਸੋ ਮੈਂ ਮਨਵਿੰਦਰ ਜੀ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ, ਇਹ ਜਿਹੜੀ ਵਿਦੇਸ਼ ਵਿੱਚ ਪਲੰਬਿੰਗ ਚੱਲਦੀ ਆ ਉਹਦੇ ਹਿਸਾਬ ਨਾਲ ਹੀ ਆ? ਕਿਉਂਕਿ ਮੈਨੂੰ ਪਤਾ ਲੱਗਾ ਤੁਸੀਂ ਬਾਹਰ ਵੀ ਕਾਫੀ ਲੰਮਾ ਟਾਈਮ ਕੰਮ ਕਰਕੇ ਆਏ ਹੋ।
ਹਾਂਜੀ।
ਦੋਹਾ ਕਤਰ ਵਿੱਚ ਵੀ, ਦੁਬਈ ਵਿੱਚ ਵੀ, ਗਲਫ ਵਿੱਚ ਵੀ ਤੁਸੀਂ ਕੰਮ ਕੀਤਾ, ਯੂਕੇ ਵਿੱਚ ਵੀ ਮੈਨੂੰ ਪਤਾ ਲੱਗਾ ਤੁਸੀਂ ਕੰਮ ਕੀਤਾ। ਉਹਦੇ ਹਿਸਾਬ ਨਾਲ ਹੀ ਪਲੰਬਿੰਗ ਦਾ ਕੰਮ ਤੁਸੀਂ ਸਾਰਾ ਦੱਸਦੇ ਹੋ?
ਹਾਂਜੀ ਸਰ ਜੀ, ਜਿਹੜਾ ਅਸੀਂ ਕੰਮ ਕਰਦੇ ਹਾਂ, ਸਾਰਾ ਇਹੀ ਸਰ ਚੱਲਦਾ ਪਿਆ ਜੀ।
ਕਿਉਂਕਿ ਇੰਡੀਆ ਦੇ ਵਿੱਚ ਵੀ ਹੁਣ ਡਿਵੈਲਪਮੈਂਟ ਉਸ ਹਿਸਾਬ ਨਾਲ ਹੀ ਕਰਦਾ ਦੋਸਤੋ, ਅੱਜ ਵੀ ਅਸੀਂ ਨੈਕਸਾ ਦੇ ਸ਼ੋਰੂਮ, ਯਾਨੀ ਕਿ ਮਾਰੂਤੀ ਸੁਜ਼ੂਕੀ ਦੀ ਬ੍ਰਾਂਚ ਹੀ ਹੈ ਨੈਕਸਾ ਹੁਸ਼ਿਆਰਪੁਰ, ਉੱਥੇ ਖੜੇ ਆ, ਉੱਥੇ ਵੀ ਕੰਮ ਚੱਲਦਾ।
ਉਸ ਹਿਸਾਬ ਨਾਲ ਚੱਲਦਾ ਪਿਆ ਜੀ।
ਮੈਨੂੰ ਇੱਕ ਗੱਲ ਦੱਸੋ, ਜਿਹੜੇ ਸਾਡੇ ਕੋਲ ਸਟੂਡੈਂਟ ਆਉਂਦੇ ਆ, ਕਿਤੇ ਇਦਾਂ ਹੀ ਤਾਂ ਨਹੀਂ ਕਿ ਤੁਸੀਂ ਉੱਥੇ ਸਾਈਟ ਤੇ ਕੰਮ ਕਰਵਾਉਂਦੇ ਹੋ ਜਾਂ ਉਹਨਾਂ ਨੂੰ ਆਪਣੇ ਸਕੂਲ ਤੋਂ ਇਲਾਵਾ ਬਾਹਰ ਸਾਈਟ ਤੇ ਵੀ ਵਿਜ਼ਿਟ ਕਰਾਉਂਦੇ ਹੋ ਜਿੱਥੇ ਕੰਮ ਚੱਲਦਾ?
ਸਰ, ਜਿੱਦਾਂ ਸਾਡਾ ਹੁਣ ਇਸ ਟਾਈਮ ਨੈਕਸਾ ਵਿੱਚ ਸਾਡਾ ਕੰਮ ਚੱਲਦਾ ਪਿਆ।
ਨੈਕਸਾ 'ਚ ਕੰਮ ਚੱਲਦਾ।
ਹਾਂਜੀ, ਅਸੀਂ ਉਹਨਾਂ ਨੂੰ ਉੱਥੇ ਵੀ ਵਿਜ਼ਿਟ ਕਰਾਵਾਂਗੇ।
ਠੀਕ ਹੈ, ਤੇ ਸੈਂਚੁਰੀ ਪਲਾਈਵੁੱਡ?
ਸੈਂਚੁਰੀ ਪਲਾਈਵੁੱਡ ਸਾਡਾ ਕੰਮ ਚੱਲਦਾ, ਉੱਥੇ ਵੀ ਕਰਾਵਾਂਗੇ ਆਪਾਂ।
Century plywood.
ਹਾਂਜੀ।
ਦੋਸਤੋ, ਸੈਂਚੁਰੀ ਪਲਾਈਵੁੱਡ, ਵੱਡੀਆਂ ਕੰਪਨੀਆਂ ਜਿਹੜੀਆਂ, ਉੱਥੇ ਕਮਰਸ਼ੀਅਲ ਦਾ ਕੰਮ ਜਿਹੜਾ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਦੇ ਵਿੱਚ ਵੀ, ਕਿੱਦਾਂ ਵੱਡੇ ਵੱਡੇ ਪਾਈਪ ਲੱਗੇ ਆ, ਕਿੱਦਾਂ ਸੈਕੰਡ ਫਲੋਰ ਤੇ ਥਰਡ ਫਲੋਰ ਤੇ ਪਾਣੀ ਦਾ ਪ੍ਰੈਸ਼ਰ ਕਿੱਦਾਂ ਦੇਣਾ, ਕਿੱਦਾਂ ਲੀਕਿੰਗ ਚੈੱਕ ਕਰਨੀ ਆ, ਸਾਰੇ ਦਾ ਸਾਰਾ। ਅੱਛਾ, ਇਹਦੇ ਤੋਂ ਇਲਾਵਾ ਤੁਸੀਂ ਟੂਲ ਦੀ ਜਾਣਕਾਰੀ ਵੀ ਦਿੰਦੇ ਹੋ ਕੋਈ?
ਹਾਂਜੀ ਸਰ, ਟੂਲ ਦੀ ਪੂਰੀ।
ਮੇਰੇ ਖਿਆਲ ਨਾਲ ਸ਼ੁਰੂਆਤ ਤੁਸੀਂ ਟੂਲ ਤੋਂ ਹੀ ਕਰਦੇ ਹੋ।
ਸ਼ੁਰੂਆਤ ਸਰ ਟੂਲ ਤੋਂ ਹੀ ਹੁੰਦੀ ਹੈ।
ਟੂਲ ਤੋਂ ਹੀ ਆ।
ਹਾਂਜੀ।
ਪਹਿਲਾਂ ਸ਼ੁਰੂਆਤ ਟੂਲ ਤੋਂ ਹੁੰਦੀ ਆ, ਟੂਲ ਤੋਂ ਇਲਾਵਾ ਉਸ ਤੋਂ ਬਾਅਦ ਵਿੱਚ ਵਾਸ਼ ਬੇਸਿਨ ਵਗੈਰਾ, ਵਾਸ਼ਰੂਮ ਦੀ ਸਾਰੀ ਫਿਟਿੰਗ। ਅੱਛਾ, ਮੈਨੂੰ ਇੱਕ ਗੱਲ ਦੱਸੋ, ਕਿਤੇ ਇਦਾਂ ਹੀ ਤਾਂ ਨਹੀਂ ਡਰਾਇੰਗ ਦੇਖਣੀ ਵੀ ਦੱਸਦੇ ਹੋ ਸਟੂਡੈਂਟ ਨੂੰ ਤੁਸੀਂ?
ਹਾਂਜੀ ਸਰ ਜੀ, ਦੱਸਦੇ ਹਾਂ।
ਦੋਸਤੋ, ਡਰਾਇੰਗ ਵਗੈਰਾ ਜਿਹੜੀ ਹੈਗੀ ਆ, ਉਹਦੇ ਮੁਤਾਬਕ ਹੀ ਤੁਹਾਨੂੰ ਕੰਮ ਦਿੱਤਾ ਜਾਣਾ, ਤੁਹਾਡਾ ਟਾਸਕ ਜਿਹੜਾ ਹੋਣਾ ਉਹਦੇ ਮੁਤਾਬਕ ਹੀ ਤੁਸੀਂ ਕਰਨਾ।
ਬੇਫਿਕਰ ਹੋ ਕਰਕੇ ਪਲੰਬਿੰਗ ਦਾ ਜਿਹੜਾ ਸ਼ਾਰਟ ਟਰਮ ਦੇ ਕੋਰਸ ਸਾਡੇ ਕੋਲ ਚੱਲਦੇ ਆ, ਸਪੈਸ਼ਲੀ ਫਾਰ ਕੈਨੇਡਾ ਦੇ ਲਈ ਜਿਹੜੇ ਚੱਲਦੇ ਆ, ਤੁਸੀਂ ਪੰਜਾਬ ਹੁਸ਼ਿਆਰਪੁਰ ਦੇ ਵਿੱਚ ਵਿਜ਼ਿਟ ਕਰੋ WTC ਯਾਨੀ ਕਿ ਵਰਲਡ ਟ੍ਰੇਨਿੰਗ ਸੈਂਟਰ ਦੇ ਵਿੱਚ। ਮੇਰੇ ਕੰਟੈਕਟ ਨੰਬਰ ਸਾਡੇ ਸਕਰੀਨ ਦੇ ਉੱਤੇ ਆ ਰਹੇ ਹੈ, ਕੰਟੈਕਟ ਕਰਕੇ ਜਦੋਂ ਮਰਜ਼ੀ ਆ ਜਾਓ। ਰਹਿਣ ਦੇ ਲਈ, ਰੂਮ ਦੇ ਲਈ ਸਾਰਾ ਕੁਝ ਇੱਥੇ ਪ੍ਰਬੰਧ ਕੀਤਾ ਹੋਇਆ ਤੁਹਾਡਾ। ਫੀਸ ਜਿਹੜੀ ਆ ਉਹ ਤੁਹਾਨੂੰ ਅਸੀਂ ਮੈਂਸ਼ਨ ਡਿਸਕ੍ਰਿਪਸ਼ਨ ਵਿੱਚ ਵੀ ਕਰ ਰਹੇ ਹਾਂ, ਸਾਨੂੰ ਕਾਲ ਵੀ ਕਰ ਸਕਦੇ ਹੋ। ਹੁਸ਼ਿਆਰਪੁਰ ਤੁਸੀਂ ਆਉਣਾ ਤੇ ਪਲੰਬਿੰਗ ਦੇ ਕੰਮ ਦੇ ਵਿੱਚ ਤੁਹਾਡੀ ਪੂਰੀ ਤਸੱਲੀ ਕਰਵਾਵਾਂਗੇ। ਜਿੱਦਾਂ ਵੈਲਡਿੰਗ ਦਾ ਕੰਮ ਹੈ, ਸ਼ਾਰਟ ਟਰਮ ਦਾ ਕੋਰਸ ਆ, ਇਦਾਂ ਹੀ ਅਸੀਂ ਨਾਲ ਪਲੰਬਿੰਗ ਦਾ ਕੰਮ ਵੀ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਆਉਣ ਵਾਲੀ ਵੀਡੀਓ ਦੇ ਵਿੱਚ ਪਲੰਬਿੰਗ ਦੇ ਰਿਲੇਟਡ ਹੋਰ ਚੀਜ਼ਾਂ ਲੈ ਕੇ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰਾਂਗੇ। ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।